ਕੀ ਹੈ ਉਸ ਬੰਦ ਲਿਫਾਫੇ ਦੇ ਵਿੱਚ? ਬੰਦ ਲਿਫਾਫੇ ਦਾ ਜ਼ਿਕਰ ਵਾਰ-ਵਾਰ ਕੀਤਾ ਜਾ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮਾਲ ਮੰਤਰੀ Bikram Majithia ਨੂੰ ਲੈ ਕੇ ਉਸ ਬੰਦ ਲਿਫਾਫੇ ਦੇ ਵਿੱਚ ਕਿੰਨੇ ਕੇਸ ਨੇ ਜਿਹੜੇ ਕਾਫੀ ਹੋਣਗੇ ਲੰਮਾ ਸਮਾਂ ਜੇਲ੍ਹ ਦੇ ਵਿੱਚ ਰੱਖਣ ਲਈ Bikram Majithia ਨੂੰ, ਕਿਉਂਕਿ Bikram Majithia ਵੱਲੋਂ, Bikram Majithia ਦੇ ਵਕੀਲਾਂ ਵੱਲੋਂ, Bikram Majithia ਦੇ ਪਰਿਵਾਰ ਵੱਲੋਂ ਅਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕੋਸਿਆ ਜਾ ਰਿਹਾ ਹੈ, ਭਈ ਜਿਹੜੇ ਕੇਸ ਨੇ ਉਹ ਬੇਬੁਨਿਆਦ ਨੇ, ਉਹ ਸਹੀ ਨਹੀਂ, ਰੰਜਿਸ਼ ਅਤੇ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਦੂਸਰੇ ਪਾਸੇ ਪੰਜਾਬ ਸਰਕਾਰ ਦੇ ਵਕੀਲਾਂ ਵੱਲੋਂ ਬੰਦ ਲਿਫਾਫਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਉਹ ਕਾਫੀ ਹੈ ਸਜ਼ਾ ਦਿਵਾਉਣ ਵਾਸਤੇ, ਉਹ ਕਾਫੀ ਹੈ ਜ਼ਮਾਨਤ ਰੱਦ ਕਰਾਉਣ ਵਾਸਤੇ, ਉਹ ਕਾਫੀ ਹੈ ਕਿ ਬੈਰਕ ਨਹੀਂ ਬਦਲੀ ਜਾਵੇਗੀ Bikram Majithia ਦੀ, ਕਿਉਂਕਿ Bikram Majithia ਨੂੰ ਗੈਂਗਸਟਰ ਵੀ ਕਿਹਾ ਜਾਂਦਾ ਹੈ, Bikram Majithia ਨੂੰ ਚਿੱਟੇ ਦਾ ਵਪਾਰੀ ਵੀ ਕਿਹਾ ਜਾ ਰਿਹਾ ਹੈ। Bikram Majithia ਦੇ ਤਾਰ ਜਿਹੜੇ ਨੇ ਉਹ ਦੇਸ਼ਾਂ ਅਤੇ ਵਿਦੇਸ਼ਾਂ ਦੇ ਨਾਲ ਤੁੜੇ ਜੁੜੇ ਹੋਏ ਨੇ। Bikram Majithia ਨੂੰ ਸਮਝ ਨਹੀਂ ਆ ਰਿਹਾ, ਕਿਉਂਕਿ ਹਰ ਰੋਜ਼ ਨਵਾਂ ਖੁਲਾਸਾ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਕੀਤਾ ਜਾਂਦਾ ਹੈ। ਸਮਝ ਨਹੀਂ ਲੱਗ ਰਿਹਾ Bikram Majithia ਨੂੰ ਅਤੇ Bikram Majithia ਦੇ ਵਕੀਲਾਂ ਨੂੰ ਕਿ ਇੱਕ ਪੰਗਾ ਪੈਂਦਾ ਹੈ, ਇੱਕ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦੇ ਨੇ, ਦੂਸਰਾ ਪੰਗਾ ਫਿਰ ਖੜਾ ਹੋ ਜਾਂਦਾ ਹੈ। Bikram Majithia ਕਾਫੀ ਲੰਮੇ ਸਮੇਂ ਤੋਂ ਜਿਹੜੇ ਨੇ ਉਹ ਪਰੇਸ਼ਾਨ ਚੱਲ ਰਹੇ ਨੇ ਕਿ ਆਖਰਕਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੀ ਕਰ ਰਹੇ ਨੇ। ਭਗਵੰਤ ਮਾਨ ਨੇ ਹੱਥ ਪਾਏ ਨੇ ਪੱਕੇ Bikram Majithia ਨੂੰ, ਇਸ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਜਾ ਸਕਦਾ। ਹਾਲਾਂਕਿ ਜਿਹੜੇ Bikram Majithia ਦੇ ਵਕੀਲ ਨੇ ਉਹਨਾਂ ਵੱਲੋਂ ਰੱਜ ਕੇ ਰੌਲਾ ਪਾਇਆ ਜਾ ਰਿਹਾ ਹੈ, ਭਾਈ Bikram Majithia ਨਿਰਦੋਸ਼ ਹੈ। ਹਜ਼ਾਰ ਕਿੱਲੇ ਜ਼ਮੀਨ, ਏਕੜ ਦੀ ਜ਼ਮੀਨ ਦੀ ਗੱਲ ਕਰਦੇ ਹੋ, ਚਾਰ ਸੌ ਪੰਜਾਹ ਕਰੋੜ ਰੁਪਏ ਦੀ ਗੱਲ ਕਰਦੇ ਹੋ, ਇੱਕ ਸੌ ਤੀਹ ਕਰੋੜ ਰੁਪਏ ਦੀ ਗੱਲ ਕਰਦੇ ਹੋ, ਜਿਹੜਾ ਫਰਜ਼ੀ ਕੰਪਨੀਆਂ ਦੇ ਵਿੱਚ ਲੈਣ ਦੇਣ ਹੋਇਆ ਹੈ, ਜਿਸ ਨੂੰ ਸ਼ੈਲ ਕੰਪਨੀਆਂ ਕਹਿੰਦੇ ਨੇ। ਫਿਰ ਤੁਸੀਂ ਗੱਲ ਕਰਦੇ ਹੋ ਮਸ਼ੋਬਰਾ ਦੀ, ਤੁਸੀਂ ਗੱਲ ਕਰਦੇ ਹੋ ਗੋਰਖਪੁਰ ਦੀ, ਤੇ ਤੁਸੀਂ ਗੱਲ ਕਰਦੇ ਹੋ ਸੈਨਿਕ ਫਾਰਮ ਦੀ, ਜਿਸ ਦੀ ਕੀਮਤ ਹੈ ਲਗਭਗ ਪੌਣੇ ਦੋ ਸੌ ਕਰੋੜ ਰੁਪਏ ਤੋਂ ਲੈ ਕੇ ਦੋ ਸੌ ਕਰੋੜ ਰੁਪਏ ਤੱਕ। ਇਹਨਾਂ ਮਾਮਲਿਆਂ ਦੇ ਵਿੱਚ ਲਗਾਤਾਰ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀ ਹਾਲੇ ਵੀ ਛਾਪੇਮਾਰੀ ਕਰ ਰਹੇ ਨੇ।
ਵਿਜੀਲੈਂਸ ਦੇ ਅਧਿਕਾਰੀਆਂ ਵੱਲੋਂ ਵਾਰ-ਵਾਰ ਜਿਹੜੇ ਪੁਖਤਾ ਸਬੂਤ ਨੇ ਉਹ ਪੰਜਾਬ ਸਰਕਾਰ ਨੂੰ ਦਿੱਤੇ ਜਾ ਰਹੇ ਨੇ ਕਿ ਇਹਨਾਂ ਇਹਨਾਂ ਮਾਮਲਿਆਂ ਦੇ ਵਿੱਚ ਦੋਸ਼ੀ ਹੈ Bikram Majithia, ਕਿਉਂਕਿ Bikram Majithia ਦੇ ਉੱਤੇ ਬਾਰਾਂ ਨਾਲੋਂ ਵੱਧ ਮਾਮਲੇ ਦਰਜ ਨੇ ਤੇ ਜਿੰਨੀਆਂ ਵੀ ਗਵਾਹੀਆਂ ਲੱਗੀਆਂ ਨੇ ਉਹ Bikram Majithia ਦੇ ਹੱਕ ਵਿੱਚ ਨਹੀਂ ਲੱਗੀਆਂ। ਈਡੀ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜਿਹੜੇ ਲੋਕ ਗਵਾਹੀਆਂ ਵਾਸਤੇ, ਵਿਟਨੈਸ ਵਾਸਤੇ ਮੰਗਵਾਏ ਗਏ, ਪੰਜਾਬ ਦੇ ਮੁੱਖ ਮੰਤਰੀ ਅਤੇ ਵਿਜੀਲੈਂਸ ਅਤੇ ਪੰਜਾਬ ਦੇ ਵਕੀਲ ਕਹਿ ਰਹੇ ਨੇ ਕਿ ਉਹ ਕਾਫੀ ਨੇ ਸਜ਼ਾ ਦਿਵਾਉਣ ਵਾਸਤੇ Bikram Majithia ਨੂੰ। Bikram Majithia ਦੇ ਖਿਲਾਫ ਹੈ ਤਲਬੀਰ ਗਿੱਲ, ਬੋਨੀ ਅਜਨਾਲਾ, ਬਿੱਟੂ ਔਲਖ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ, ਪੰਜਾਬ ਦੇ ਸਾਬਕਾ ਈਡੀ ਡਾਇਰੈਕਟਰ ਨਿਰੰਜਨ ਸਿੰਘ ਅਤੇ ਇੱਕ ਹੋਰ ਦਾ ਨਾਮ ਦੱਸਿਆ ਜਾ ਰਿਹਾ ਹੈ। ਤੇ ਫਿਰ ਉਸ ਦੇ ਵਿੱਚ ਫਸਦੇ ਕੌਣ ਨੇ? ਗਨੀਵ ਕੌਰ ਮਜੀਠੀਆ, ਸਤਿਆਜੀਤ ਅਤੇ ਸਤਿਆਜੀਤ ਦੀ ਧਰਮ ਪਤਨੀ ਯਾਨੀ ਕਿ Bikram Majithia ਦੇ ਮਾਤਾ ਪਿਤਾ, Bikram Majithia ਦੇ ਜਿਹੜੇ ਹੈਗੇ ਨੇ ਸਾਲਾ ਸਾਹਿਬ। ਈਵਨ ਦੋ ਕਈ ਪੱਤਰਕਾਰ ਇੱਥੋਂ ਤੱਕ ਵੀ ਕਹਿ ਰਹੇ ਨੇ ਕਿ ਭਾਈ Bikram Majithia ਦੇ ਜੀਜੇ ਯਾਨੀ ਕਿ ਸੁਖਬੀਰ ਸਿੰਘ ਬਾਦਲ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਵੀ ਜਿਹੜਾ ਹੈ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ, ਕਿਉਂਕਿ ਮਾਮਲਾ ਹੈ ਸੱਤੇ ਅਤੇ ਪਿੰਦੀ ਦਾ। ਸੱਤੇ ਅਤੇ ਪਿੰਦੀ ਜਿਹੜਾ ਹੈ ਉਹ ਉਹਨਾਂ ਨੂੰ ਜਹਾ ਉਹਨਾਂ ਨੂੰ ਹੈਲੀਕਾਪਟਰਾਂ ਉੱਤੇ ਝੂਟੇ ਦਵਾਏ ਗਏ ਜਦੋਂ ਇਹ ਸੱਤਾ ਦੇ ਵਿੱਚ ਸੀ। ਉਹ ਉਹਨਾਂ ਦਿਨਾਂ ਦੇ ਵਿੱਚ ਗ੍ਰਹਿ ਮੰਤਰਾਲਾ ਸੀ ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕੋਲ। ਯਾਨੀ ਕਿ ਜਿਸ ਤਰ੍ਹਾਂ ਪੂਰਾ ਤਾਮ ਝਾਮ, ਜਿਸ ਤਰ੍ਹਾਂ ਪੂਰੀ ਵੱਡੇ ਪੱਧਰ ਤੇ ਕਾਰਵਾਈ ਕੀਤੀ ਜਾ ਰਹੀ ਹੈ Bikram Majithia ਦੇ, ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Bikram Majithia ਦਾ ਲੰਬਾ ਸਮਾਂ ਜੇਲ੍ਹ ਜਾਣਾ ਤੈਅ ਹੋ ਚੁੱਕਿਆ ਹੈ, ਕਿਉਂਕਿ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇਸ ਇਹ ਕੇਸ ਹਾਰ ਜਾਂਦੇ ਨੇ, Bikram Majithia ਨੂੰ ਜੇਲ੍ਹ ਨਹੀਂ ਹੁੰਦੀ, ਤਾਂ ਭੰਡੀ ਪ੍ਰਚਾਰ ਹੋਵੇਗਾ, ਮਜ਼ਾਕ ਦੇ ਪਾਤਰ ਬਣ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਜਿਹੜਾ ਤੀਰ ਹੁਣ ਛੱਡਿਆ ਹੈ ਉਹ ਐਨ ਨਿਸ਼ਾਨੇ ਤੇ ਲੱਗ ਜਾਣਾ ਚਾਹੀਦਾ ਹੈ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਸ਼ਬਦੀ ਹਮਲੇ ਹਮਲੇ ਕੀਤੇ ਜਾ ਰਹੇ ਨੇ Bikram Majithia ਤੇ ਕਿ ਭਾਈ Bikram Majithia ਜਿਹੜੇ ਨੇ ਉਹ ਲਗਾਤਾਰ ਜਿਹੜਾ ਕੰਮ ਗਲਤ ਕਰਦੇ ਰਹੇ ਨੇ, ਉਹਨਾਂ ਵੱਲੋਂ ਅਚਲ ਅਤੇ ਅਚਲ ਜਾਇਦਾਦ ਜੋੜੀ ਜੋੜੀ ਗਈ ਹੈ। ਉਹਨਾਂ ਨਾਲੋਂ ਇਨਕਮ ਨਾਲੋਂ ਜਿਹੜੀ ਵੱਧ ਇਨਕਮ ਦੱਸੀ, ਆਮਦਨ ਨਾਲੋਂ ਵੱਧ ਜਿਹੜੀ ਇਨਕਮ ਦੱਸੀ ਜਾ ਰਹੀ ਹੈ ਉਹ ਲਗਭਗ ਪੰਜ ਸੌ ਚਾਲੀ ਕਰੋੜ ਰੁਪਏ ਦੀ ਦੱਸੀ ਜਾ ਰਹੀ ਹੈ। ਕੀ ਪੰਜਾਬ ਸਰਕਾਰ ਜਿਹੜੀ ਪੰਜ ਸੌ ਚਾਲੀ ਕਰੋੜ ਰੁਪਏ ਦੀ ਜਾਇਦਾਦ ਦਾ ਹਵਾਲਾ ਦੇ ਰਹੀ ਹੈ, ਕੀ ਉਹ ਸੱਚਮੁੱਚ Bikram Majithia ਵੱਲੋਂ ਬਣਾਈ ਗਈ ਹੈ? ਕਿਉਂਕਿ ਜੇਕਰ ਇਹਨਾਂ ਦੀ ਅਰਬਾਂ ਦੇ ਵਿੱਚ ਗਿਣਤੀ ਕਰੀਏ ਤਾਂ ਇੰਜ ਲੱਗਦਾ ਹੈ ਕਿ ਵੀ Bikram Majithia ਦੇ ਕੋਲ ਸਾਰੇ ਪੰਜਾਬ ਦਾ ਪੈਸਾ ਹੀ ਸੀ। ਸਾਰੇ ਪੰਜਾਬ ਦਾ ਪੈਸਾ ਇਕੱਠਾ ਦਸਾਂ ਸਾਲਾਂ ਦੇ ਵਿੱਚ Bikram Majithia ਨੇ ਕੀਤਾ ਕੀਤਾ ਨਸ਼ਾ ਤਸਕਰੀ ਕਰਕੇ। ਈਵਨ ਦੋ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਬਾਹਰ ਦੇ ਦੇਸ਼ਾਂ ਨੂੰ ਹਥਿਆਰ ਸਪਲਾਈ ਕੀਤੇ ਜਾਂਦੇ ਸੀ ਨਸ਼ੇ ਦੇ ਬਦਲੇ, ਯਾਨੀ ਕਿ ਚਾਹੇ ਉਹ ਸਾਈਪਰਸ ਤੋਂ ਹੋਵੇ, ਚਾਹੇ ਉਹ ਪੁਰਤਗਾਲ ਹੋਵੇ, ਚਾਹੇ ਉਹ ਇੰਗਲੈਂਡ, ਅਮਰੀਕਾ, ਚਾਹੇ ਕੈਨੇਡਾ ਹੋਵੇ, ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਕਰੋੜਾਂ ਰੁਪਏ ਦਾ ਲੈਣ ਦੇਣ ਹੁੰਦਾ ਰਿਹਾ। ਫਿਰ ਦਿੱਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਸ਼ੈੱਲ ਕੰਪਨੀਆਂ ਦੇ ਵਿੱਚ ਇੱਕ ਸੌ ਤੀਹ ਕਰੋੜ ਰੁਪਏ ਦਾ ਲੈਣ ਦੇਣ ਹੋਇਆ ਹੈ। ਉਸ ਬੰਦ ਲਿਫਾਫੇ ਨੇ ਇੱਕ ਵਾਰ ਫਿਰ ਚੱਕਰਾਂ ਦੇ ਵਿੱਚ ਪਾ ਦਿੱਤਾ ਹੈ। ਦੂਸਰੇ ਪਾਸੇ ਮਾਨਸਿਕ ਤੌਰ ਤੇ ਬਿਮਾਰ ਹੋ ਗਏ ਨੇ Bikram Majithia, ਯਾਨੀ ਕਿ ਮਾਨਸਿਕ ਤੌਰ ਤੇ ਇਹਨਾਂ ਕੋ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ, ਇਹਨਾਂ ਕੋ ਮੈਂਟਲੀ ਟੌਰਚਰ ਕੀਤਾ ਜਾ ਰਿਹਾ ਹੈ। ਇਸ ਕਰਕੇ ਉਹ ਨਾ ਹੋ ਉਹ ਨਾ ਹੋਵੇ ਕਿਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੀ ਕਸੂਤੇ ਫਸ ਜਾਣ, ਕਿਉਂਕਿ ਜਿੰਨੇ ਜਿੰਨੀਆਂ ਵੀ ਹੁਣ ਅਪੀਲਾਂ ਅਤੇ ਦਲੀਲਾਂ ਹੋਈਆਂ ਨੇ, ਬਾਹਰ ਆ ਕੇ Bikram Majithia ਦੇ ਵਕੀਲ ਕਹਿੰਦੇ ਨੇ ਕਿ ਉਹਨਾਂ ਦੇ ਵਿੱਚ ਕੁਝ ਨਹੀਂ। ਜੇਕਰ ਉਹਨਾਂ ਦੇ ਉਹਨਾਂ ਦੇ ਵਿੱਚ ਕੁਝ ਨਹੀਂ ਤੇ ਫਿਰ ਜ਼ਮਾਨਤ ਕਿਉਂ ਨਹੀਂ ਮਿਲਦੀ? ਜੇਕਰ ਜ਼ਮਾਨਤ ਮਿਲਦੀ ਹੈ, ਜੇਕਰ ਜ਼ਮਾਨਤ ਨਹੀਂ ਮਿਲਦੀ, it means ਕਿ ਕੇਸਾਂ ਦੇ ਵਿੱਚ ਕੁਝ ਤੱਥ, ਕੁਝ ਫੈਕਟ, ਕੁਝ ਅਪੀਲਾਂ ਅਤੇ ਦਲੀਲਾਂ ਹਨ ਕਿ ਕਿ ਕਹਿ ਦਈਏ ਕਿ ਸਿੱਧੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਜਿਹੜਾ ਹੈ ਮੈਂਟਲੀ ਤੌਰ ਤੇ, ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ Bikram Majithia ਨੂੰ, Bikram Majithia ਦੇ ਪਰਿਵਾਰ ਮੈਂਬਰਾਂ ਨੂੰ ਅਤੇ ਉਹਨਾਂ ਦੇ ਵਕੀਲਾਂ ਨੂੰ। ਹੋ ਸਕਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਸੂਤੇ ਫਸ ਜਾਣ ਜੇਕਰ ਹਰੀ ਝੰਡੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚੋਂ ਕਲੀਨ ਚਿੱਟ ਮਿਲਦੀ ਹੈ Bikram Majithia ਨੂੰ।